ਜਿਹੜੀਆਂ ਇਹ ਜਥੇਬੰਦੀਆਂ ਨੇ ਇੱਕ ਨਵਾਂ ਉਪਰਾਲਾ ਕੀਤਾ ਵਾ ਵੀ ਸੱਚੀ ਸੁੱਚੀ ਲੀਡਰਸ਼ਿਪ ਸਾਹਮਣੇ ਆ ਸਕੇ, ਔਰ ਇਹ ਸ਼ੁਰੂਆਤ ਪਿੰਡਾਂ ਤੋਂ ਕਰਨ ਜਾ ਰਹੇ ਆ, ਪੰਚਾਇਤਾਂ ਤੋਂ ਕਰਨ ਜਾ ਰਹੇ ਆ। ਬਹੁਤ ਅੱਛਾ ਉਪਰਾਲਾ ਵਾ। ਮੇਰੇ ਖਿਆਲ ਸਾਨੂੰ ਸਾਰਿਆਂ ਨੂੰ ਇਹਦਾ ਇਹਨਾਂ ਦਾ ਸਾਥ ਦੇਣਾ ਚਾਹੀਦਾ ਵਾ। ਇਹਦੇ 'ਚ ਕੋਈ ਚੇਂਜਸ ਲਿਆਂਦੀਆਂ ਜਾ ਸਕਦੀਆਂ ਵਾ। ਅਸੀਂ ਕਈ ਗੱਲਾਂ ਨਾਲ ਹੋ ਸਕਦਾ ਇਹਨਾਂ ਨਾਲ ਸਹਿਮਤ ਨਹੀਂ ਹੋਈਏ, ਲੇਕਿਨ ਮੇਰੇ ਖਿਆਲ ਇਸ ਗੱਲ ਦੇ ਉੱਪਰ ਵਿਚਾਰ ਵਟਾਂਦਰਾ ਜ਼ਰੂਰ ਕਰਨਾ ਚਾਹੀਦਾ ਵਾ। ਇਸ ਵੇਲੇ ਵੈਸੇ ਪੰਚਾਇਤੀ ਚੋਣਾਂ ਡਿਊ ਨੇ। ਪਿਛਲੇ ਕਰੀਬ ਚਾਰ ਮਹੀਨਿਆਂ ਤੋਂ, ਚਾਰ ਮਹੀਨੇ ਪਹਿਲੋਂ ਜਿਹੜੀਆਂ ਪੰਚਾਇਤਾਂ ਸੀ ਉਹਨਾਂ ਦੀ ਮਿਆਦ ਖਤਮ ਹੋ ਗਈ ਸੀ, ਉਹਨਾਂ ਨੂੰ ਭੰਗ ਕਰਤਾ ਗਿਆ, ਲੇਕਿਨ ਹਾਲੀ ਨਵੀਂ ਡੇਟ ਕੋਈ ਮਿੱਥੀ ਨਹੀਂ। ਮੇਰਾ ਖਿਆਲ ਆ ਕਿ ਕੁਝ ਜਿਹੜੀਆਂ ਸਮਾਜਿਕ ਜਥੇਬੰਦੀਆਂ ਵਾ, ਪਿੰਡਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਹਾਈ ਕੋਰਟ ਦਾ ਰੁਖ ਕਰਨਾ ਚਾਹੀਦਾ ਵਾ। ਜਦੋਂ ਪੰਚਾਇਤਾਂ ਨੂੰ ਸਮੇਂ ਤੋਂ ਪਹਿਲਾਂ ਭੰਗ ਕਰਤਾ ਗਿਆ ਤਾਂ ਉਦੋਂ ਹਾਈ ਕੋਰਟ ਨੇ ਦਖਲ ਦਿੱਤਾ ਸੀ। ਜੇ ਪੰਚਾਇਤਾਂ ਪਹਿਲੋਂ ਨਹੀਂ ਭੰਗ ਹੋ ਸਕਦੀਆਂ ਤੇ ਫਿਰ ਪੰਚਾਇਤਾਂ ਜਦੋਂ ਉਹਨਾਂ ਦਾ ਸਮਾਂ ਵਾ ਉਦੋਂ ਉਹਨਾਂ ਦੇ ਸਮੇਂ ਸਿਰ ਚੋਣਾਂ ਕਿਉਂ ਨਹੀਂ ਹੁੰਦੀਆਂ? ਸੋ ਮੇਰੇ ਖਿਆਲ ਇਹ ਬਹੁਤ ਵੱਡੀ ਅਣਗਹਿਲੀ ਹੈ ਪੰਜਾਬ ਸਰਕਾਰ ਦੀ, ਔਰ ਚੋਣਾਂ ਦੀ ਡੇਟ ਇੱਕਦਮ ਜਿਹੜੀ ਹੈ ਅਨਾਉਂਸ ਹੋਣੀ ਚਾਹੀਦੀ ਆ, ਨਹੀਂ ਤੇ ਹਾਈ ਕੋਰਟ ਦੇ ਦਖਲ ਨਾਲ ਚੋਣਾਂ ਜਲਦੀ ਕਰਾਉਣੀਆਂ ਚਾਹੀਦੀਆਂ ਵਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਜਿਵੇਂ ਦੱਸਿਆ ਸੀ ਵੀ ਸਾਢੇ ਤੇਰਾਂ ਹਜ਼ਾਰ ਦੇ ਵਿੱਚੋਂ ਕਰੀਬ ਅਠਾਰਾਂ ਸੌ ਪੰਚਾਇਤਾਂ, ਜਿੱਥੋਂ ਤੱਕ ਮੇਰੀ ਜਾਣਕਾਰੀ ਆ, ਸਰਬਸੰਮਤੀ ਨਾਲ ਹੋਈਆਂ। ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਐਰਕੀ ਜਦੋਂ ਹੁਣ ਪੰਚਾਇਤਾਂ ਦੀਆਂ ਚੋਣਾਂ ਹੋਣ ਤੇ ਘੱਟੋ ਘੱਟ ਅੱਧੀਆਂ ਪੰਜ ਤੋਂ ਛੇ ਸੱਤ ਹਜ਼ਾਰ ਜਿਹੜੀਆਂ ਵਾ ਸਰਬਸੰਮਤੀ ਨਾਲ ਹੋ ਸਕਣ, ਤਾਂ ਕਿ ਉੱਥੇ ਸ਼ਰਾਬ ਪੈਸੇ ਦੀ ਵੰਡ ਨਾ ਹੋ ਸਕੇ ਔਰ ਸਿਸਟਮ ਦੇ ਵਿੱਚ ਥੋੜ੍ਹੀ ਬਹੁਤ ਬਿਹਤਰੀ ਜਿਹੜੀ ਆ ਉਹ ਆ ਸਕੇ। ਜੇ ਹੋ ਸਕੇ ਤਾਂ ਸਰਕਾਰ ਨੂੰ ਚਾਹੀਦਾ ਵਾ ਕਿ ਪੈਸਾ ਜਿਹੜਾ ਹੁਣ ਪੰਜ ਲੱਖ ਦਿੰਦੇ ਆ ਸਰਬਸੰਮਤੀ ਨਾਲ, ਉਹ ਥੋੜ੍ਹਾ ਜਿਹਾ ਪੈਸਾ ਵਧਾਇਆ ਵੀ ਜਾ ਸਕਦਾ, ਪੰਜ ਦੀ ਥਾਂ ਤੇ ਦਸ ਲੱਖ ਵੀ ਕੀਤਾ ਜਾ ਸਕਦਾ ਵਾ। ਮੇਰਾ ਖਿਆਲ ਆ ਕਿ ਜਿਵੇਂ ਪੰਚਾਇਤੀ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਵਾ ਉਹ ਪਾਰਟੀ ਸਿੰਬਲ ਦੇ ਉੱਤੇ ਨਹੀਂ ਹੁੰਦੀਆਂ, ਇਸੇ ਤਰ੍ਹਾਂ ਮਿਊਨਿਸਪੈਲਿਟੀ ਦੀਆਂ ਚੋਣਾਂ ਵੀ ਪਾਰਟੀ ਸਿੰਬਲ ਤੇ ਨਹੀਂ ਹੋਣੀਆਂ ਚਾਹੀਦੀਆਂ। ਮੈਂ ਜਦੋਂ ਐਮ ਐਲ ਏ ਸੀ, ਮੈਂ ਕਦੀ ਵੀ ਕਦੀ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਕੌਂਸਲਰ ਨੂੰ ਇਹ ਨਹੀਂ ਪੁੱਛਿਆ ਵੀ ਤੂੰ ਕਿਹੜੀ ਪਾਰਟੀ ਨਾਲ ਜੁੜਿਆ ਹੋਇਆ। ਜੇ ਕੋਈ ਕਿਸੇ ਦਾ ਕੰਮ ਹੁੰਦਾ ਸੀ ਤੇ ਉਹ ਪਾਰਟੀ ਤੋਂ ਉੱਤੇ ਉੱਠ ਕੇ ਉਹ ਕੰਮ ਜਿਹੜਾ ਵਾ ਉਹਦੇ ਉਹਨੂੰ ਕਰਾਉਣ ਦੀ ਕੋਸ਼ਿਸ਼ ਕਰੀਦੀ ਸੀ। ਮੇਰਾ ਖਿਆਲ ਆ ਕਿ ਜਥੇਬੰਦੀਆਂ ਜਿਹੜਾ ਇਹ ਕੋਸ਼ਿਸ਼ ਕਰ ਰਹੀਆਂ ਵਾ ਵੀ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣ, ਉਹਨਾਂ ਨੂੰ ਪਾਰਟੀਆਂ ਤੱਕ ਅਪਰੋਚ ਵੀ ਕਰਨਾ ਚਾਹੀਦਾ ਵਾ ਕਿ ਘੱਟੋ ਘੱਟ ਪੱਚੀ ਤੀਹ ਪਰਸੈਂਟ ਜਿਹੜੀ ਉਮੀਦਵਾਰ ਉਮੀਦਵਾਰ ਨੇ ਉਹ ਯੂਥ ਦੇ ਵਿੱਚੋਂ, ਨੌਜਵਾਨਾਂ ਦੇ ਵਿੱਚੋਂ ਜਿਹੜੇ ਪੱਚੀ ਤੋਂ ਚਾਲੀ ਸਾਲ ਦੇ ਵਿੱਚ ਹੋਣ, ਉਹਨਾਂ ਨੂੰ ਟਿਕਟਾਂ ਜਿਹੜੀਆਂ ਵਾ ਉਹ ਦਿੱਤੀਆਂ ਜਾਣ। ਔਰ ਕਿਉਂਕਿ ਆਪਾਂ ਇੱਕ ਸੱਚੀ ਸੁੱਚੀ ਸਿਆਸਤ ਦੀ ਗੱਲ ਕਰ ਰਹੇ ਹਾਂ, ਇਹ ਜਿਹੜੇ ਦਲ ਬਦਲੂਆਂ ਦਾ ਜਿਹੜਾ ਇੱਕ ਨਵੀਂ ਬਿਮਾਰੀ ਪਈ ਆ, ਇਹਦੇ ਵਾਸਤੇ ਮੇਰੇ ਖਿਆਲ ਆ ਜਾਂ ਤੇ ਕੋਰਟ ਦਾ ਰੁਖ ਕਰਨਾ ਚਾਹੀਦਾ ਜਾਂ ਇਲੈਕਸ਼ਨ ਕਮਿਸ਼ਨ ਨੂੰ ਅਪਰੋਚ ਕਰਨਾ ਚਾਹੀਦਾ ਜਾਂ ਐਮਪੀਜ਼ ਦੇ ਉੱਤੇ ਪ੍ਰੈਸ਼ਰ ਪਾਓ ਵੀ ਨਵਾਂ ਕਾਨੂੰਨ ਲੈ ਕੇ ਆਓ ਕਿ ਇਹ ਦਲ ਬਦਲੂ ਜਿਹੜੇ ਨੇ, ਜਿਹੜਾ ਪਾਰਟੀ ਬਦਲਦਾ ਵਾ ਔਰ ਘੱਟੋ ਘੱਟ ਅਗਲੀ ਇਲੈਕਸ਼ਨ, ਜਿਵੇਂ ਏ ਡੀ ਆਰ ਨੇ, Association for Democratic Association for Democratic Rights ਨੇ ਕਿਹਾ ਸੀ, ਅਗਲੀ ਇਲੈਕਸ਼ਨ ਉਹਨਾਂ ਨੂੰ ਨਹੀਂ ਲੜਨ ਦੇਣੀ ਚਾਹੀਦੀ। ਇਹੋ ਜਿਹੀ ਇੱਕ ਸੋਧ ਜਿਹੜੀ ਆ ਉਹ ਬਹੁਤ ਜ਼ਰੂਰੀ ਆ ਮੇਰੇ ਹਿਸਾਬ ਦੇ ਨਾਲ। ਹਾਲਾਂਕਿ ਕੁਝ ਸਾਡੇ ਨਾਲ ਸਹਿਮਤ ਨਹੀਂ ਕੁਝ ਕਾਲਰ ਜਿਹੜੇ ਨੇ, ਮੇਰੇ ਹਿਸਾਬ ਦੇ ਨਾਲ ਮਿਨੀਮਮ ਕੁਆਲੀਫਿਕੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ ਸਰਪੰਚਾਂ ਵਾਸਤੇ, ਕੌਂਸਲਰ ਵਾਸਤੇ, ਐਮਐਲਏ ਔਰ ਐਮਪੀ ਵਾਸਤੇ। ਘੱਟੋ ਘੱਟ ਹੋਰ ਨਹੀਂ ਤੇ ਦਸਵੀਂ ਪਾਸ ਤੇ ਹੋਣਾ ਹੀ ਚਾਹੀਦੇ ਆ ਨਾ, ਬੜਾ ਫਰਕ ਪੈਂਦਾ ਇਹਦੇ ਨਾਲ। ਔਰ ਨਾਲ ਇੱਕ ਮੇਰੇ ਖਿਆਲ ਆਪਾਂ ਨੂੰ ਸਾਰਿਆਂ ਨੂੰ ਪ੍ਰੈਸ਼ਰ ਪਾਈਏ ਪੋਲੀਟੀਕਲ ਪਾਰਟੀਆਂ ਤੇ ਵੀ ਇਹ ਰੈਲੀਆਂ ਦਾ, ਰੋਡ ਸ਼ੋਅ ਦਾ ਸਿਸਟਮ ਬੰਦ ਕਰੀਏ, ਪੈਸੇ ਦੀ ਬਰਬਾਦੀ ਆ। ਉਹਦੇ ਨਾਲੋਂ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਵਾ ਕਿ ਇੱਕ ਪਲੇਟਫਾਰਮ ਐਸਟੈਬਲਿਸ਼ ਕੀਤਾ ਜਾਵੇ ਜਿਹਦੇ ਤੇ ਡਿਸਕਸ਼ਨਸ ਹੋਣ, ਡਿਬੇਟਸ ਹੋਣ, ਸਿਆਸੀ ਲੀਡਰਾਂ ਨੂੰ, ਉਮੀਦਵਾਰਾਂ ਨੂੰ ਸੱਦਿਆ ਜਾਵੇ, ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਸੱਦਿਆ ਜਾਵੇ, ਉਹ ਆਪਣਾ ਜਿਹੜਾ ਵਿਊ ਪੁਆਇੰਟ ਆ ਉਹ ਉੱਥੇ ਰੱਖਣ। ਪਰ ਫਿਰ ਵੀ ਇੱਕ ਚੰਗਾ ਉਪਰਾਲਾ ਵਾ ਔਰ ਆਪਾਂ ਸਾਰਿਆਂ ਨੂੰ ਇਹੋ ਜਿਹੇ ਉਪਰਾਲਿਆਂ ਦੇ ਉਪਰਾਲਿਆਂ ਨੂੰ ਬੜਾਵਾ ਦੇਣਾ ਚਾਹੀਦਾ ਵਾ ਔਰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵਾਕਈ ਇੱਕ ਸੱਚੀ ਸੁੱਚੀ ਨੌਜਵਾਨ ਲੀਡਰਸ਼ਿਪ ਜਿਹੜੀ ਆ ਉਹ ਸਾਹਮਣੇ ਆ ਸਕੇ। ਇਹ ਜਿਹੜਾ ਇੱਕ ਟੈਗ ਲੱਗਾ ਨਾ, ਪੋਲਿਟਿਕਸ is dirty business, ਇਹ ਟੈਗ ਨੂੰ ਮੇਰੇ ਖਿਆਲ ਜਲਦੀ ਤੋਂ ਜਲਦੀ ਖਤਮ ਕਰਨ ਦੀ ਜ਼ਰੂਰਤ ਹੈ।